ਦਾਦੀਏ ਕਰੀ ਮਾਣ ਅਸਾਂ ਤੇ, ਅਸੀਂ ਵਿੱਚ ਕਚਹਿਰੀ ਫਤਿਹ ਬੁਲਾ ਆਂਦੀ। ਸਿਰ ਝੁਕਾਉਣਾ ਸਿਖਾਇਆ ਨਹੀਂ ਅਸਾਂ, ਸਿਰ ਚੁੱਕ ਮੌਤ ਲੜੀ ਵਿਆਹ ਆਂਦੀ। ਕਿ ਦਾਦੀਏ ਸਜਾਲਾ ਸਾਨੂੰ ਜਿੰਨਾ ਸਜਾਉਣਾ, ਜਿੱਥੇ ਚੱਲੇ ਉੱਥੋਂ ਹੁਣ ਅਸਾਂ ਮੁੜ ਨਹੀਂ ਆਉਣਾ। ਕਿ ਸਾਨੂੰ ਸਿਖਾਇਆ ਨਾ ਡਰਨਾ ਏ, ਸਾਨੂੰ ਸਿਖਾਇਆ ਨਾ ਡਰਨਾ ਏ, ਜ਼ੁਲਮ ਅੱਗੇ ਅਸਾਂ ਇੰਜ ਹੀ ਖੜਨਾ ਏ। ਸਿਰ ਝੁਕਾਉਣਾ ਨਹੀਂ ਮਨਜ਼ੂਰ ਸਾਨੂੰ, ਮਨਜ਼ੂਰ ਭਾਵੇਂ ਮਰਨਾ ਏ। ਕਿ ਖੜ ਕਾਜ਼ੀ ਵੇਖਦੇ ਸੀ ਜਦੋਂ ਅਸਾਂ ਸੂਬੇ ਨੂੰ ਲਲਕਾਰਦੇ ਸੀ। ਕਿ ਬੰਸਲਾ ਸਲਾਮ ਉਹਨਾਂ ਦੇ ਹੌਸਲਿਆਂ ਨੂੰ ਜੋ ਕਚਹਿਰੀ ਸ਼ੇਰ ਦਹਾੜਦੇ ਸੀ। ਕਿ ਵਿੱਚ ਸਰਹੰਦ ਦੇ ਕੰਧ ਖੜੀ ਸੀ, ਦੇਖ ਸਾਡੀ ਮੌਤ ਦਾਦੀਏ ਮੌਤ ਵੀ ਡਰੀ ਸੀ। ਕਿ ਦਾਦੀਏ ਅਸਾਂ ਕੁਰਬਾਨੀ ਦੀ ਨਵੀਂ ਮਿਸਾਲ ਬਣਾ ਆਂਦੀ। ਦਾਦੀਏ ਕਰੀ ਮਾਣ ਅਸਾਂ ਤੇ, ਅਸਾਂ ਵਿੱਚ ਕਚਹਿਰੀ ਫਤਿਹ ਬੁਲਾ ਆਂਦੀ, ਵਿੱਚ ਕਚਹਿਰੀ ਫਤਿਹ ਬੁਲਾ ਆਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।